ਹੈਲੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਮੈਂ ਤੁਹਾਡਾ ਆਪਣਾ Monty MC। ਮੈਂ ਫਿਰ ਤੁਹਾਡੇ ਵਾਸਤੇ, ਬਜ਼ੁਰਗਾਂ ਵਾਸਤੇ, ਮਾਤਾਵਾਂ ਵਾਸਤੇ, ਜਿਨ੍ਹਾਂ ਨੂੰ ਅ, ਦਵਾਈ ਦੀ ਜ਼ਰੂਰਤ ਹੈ, ਫ੍ਰੀ ਮੈਡੀਕਲ ਕੈਂਪ ਲਗਾ ਰਹੇ ਹਾਂ। ਮੈਂ ਹੱਥ ਜੋੜ ਕੇ ਬਜ਼ੁਰਗਾਂ ਨੂੰ ਬੇਨਤੀ ਕਰਦਾ, ਅਠਾਰਾਂ ਬਾਰਾਂ ਚੌਵੀ ਦਿਨ ਬੁੱਧਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ ਫ੍ਰੀ ਮੈਡੀਕਲ ਕੈਂਪ ਲੱਗੇਗਾ ਆਪਣੀ ਦੁਕਾਨ ਦੇ ਬਾਹਰ, ਇਹ ਬਾਂਸੀ ਗੇਟ, ਫਿਰੋਜ਼ਪੁਰ ਸ਼ਹਿਰ। ਮੈਂ ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਜ਼ਰੂਰਤ ਹੈ ਦਵਾਈਆਂ ਦੀ, ਉਹ ਆਣ ਕੇ ਇਸ ਚੀਜ਼ ਦਾ ਲਾਹਾ ਲੈ ਸਕਦੇ ਹਨ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ।
ਇੱਕ ਤੁਸੀਂ ਅ, ਮੈਂ ਸੁਣਿਆ ਸੀ ਕਿ ਮੈਡੀਕਲ ਕੈਂਪ ਜਿਹੜੇ ਰੈਗੂਲਰਲੀ ਤੁਸੀਂ ਲਵਾ ਰਹੇ ਜੇ।
ਅਸੀਂ ਮਹੀਨੇ ਦੇ ਵਿੱਚ ਤਿੰਨ ਵਾਰੀ ਲਵਾਉਂਦੇ ਹਾਂ ਮੈਡੀਕਲ ਕੈਂਪ, ਜਿਹੜਾ ਅ, ਜਿਹਦੇ ਵਿੱਚੋਂ ਕਈ ਵਾਰੀ ਤਾਂ ਅਸੀਂ ਸਰਕਾਰੀ ਗੱਡੀ ਆਉਂਦੀ ਹੈ, ਜੇ ਉਹ ਨਾ ਆਏ ਵੀ ਉਹ ਸਾਨੂੰ ਕਹਿ ਦੇ ਵੀ ਨਹੀਂ ਅਸੀਂ ਆ ਨਹੀਂ ਸਕਦੇ, ਕੋਈ ਗੱਲ ਤੋਂ ਮਜਬੂਰੀ ਬਣ ਗਈ, ਅਸੀਂ ਫਿਰ ਅਸੀਂ ਡਾਕਟਰ ਪ੍ਰੋਵਾਈਡ ਕਰਕੇ ਸਰਕਾਰ ਸਿਵਲ ਹਸਪਤਾਲ ਦਾ ਜਾਂ ਆਸੇ ਪਾਸੇ ਜਿਵੇਂ ਐਮਬੀਬੀਐਸ ਐਮਡੀ ਤੇ ਬਕਾਇਦਾ ਆਪਣੇ ਕੋਲੋਂ ਮੈਡੀਸਨ ਲਿਆ ਕੇ ਅਸੀਂ ਆਪਣੇ ਡਾਕਟਰ ਲਿਆ ਕੇ ਉੱਥੇ ਬਿਠਾਣਾ ਹੀ ਬਿਠਾਣਾ ਵੀ ਲੋਕਾਂ ਨੂੰ ਲਵਾਉਣਾ।
ਠੀਕ ਹੈ। ਅੱਛਾ, ਗੁੱਡ। ਹੂੰ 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 ਬਣ ਗਈ, ਬਣ ਗਈ, ਕਿਸੇ ਵੇਲੇ ਹੋ ਜਾਂਦੀ ਹੈ। ਹੂੰ ਹੂੰ ਠੀਕ ਹੈ। ਨਹੀਂ ਨਹੀਂ, ਬਹੁਤ ਅੱਛੀ ਗੱਲ ਹੈ ਜੀ। ਆਹ ਜਿਹੜਾ ਹੈਗਾ ਇੱਕ ਅ, ਵਧੀਆ ਐਮਸੀ ਦਾ, ਵਧੀਆ ਜਿਹੜਾ ਹੈਗਾ ਸਰਕਾਰ ਵੱਲੋਂ ਨੁਮਾਇੰਦਾ ਚੁ- ਚੁਣੇ ਜਾਣ ਵਾਲੇ ਬੰਦੇ ਦਾ ਇੱਕ ਕੰਮ ਹੈ, ਜਿਹੜਾ ਕੰਮ ਤੁਸੀਂ ਬ- ਬੇਖੂਬੀ ਤੇ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਜੇ।
ਫਿਰ ਫਿਰ ਅਸੀਂ ਆਪਣੇ ਜਿਹੜੇ ਡੇਂਗੂ ਮ- ਮਲੇਰੀਆ ਤੋਂ ਬਚਾਉਣ ਵਾਸਤੇ ਮਹੀਨੇ ਦੇ ਵਿੱਚ ਤਿੰਨ ਵਾਰੀ ਚਾਰ ਵਾਰੀ ਅਸੀਂ ਮਹੀਨੇ ਦੇ ਵਿੱਚ ਸ- ਜਿਹੜੀ ਆਪਾਂ ਫੋਗਿੰਗ ਕਰਾਉਣੀ ਹੈ ਸਾਰੇ ਮਹੱਲੇ ਦੇ ਵਿੱਚ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂ, ਸਾਰਾ ਉਹ ਆਪ ਆਪ ਬਿਠਾ ਕੇ ਆਪਣੇ ਨਾਲ ਆਪਣੇ ਬਾਈਕ ਤੇ ਬਿਠਾ ਕੇ ਉਹਨੂੰ ਸਾਰੇ ਮਹੱਲੇ ਦਾ ਗੇੜਾ ਲਵਾਉਣਾ, ਘਰ ਘਰ ਦੇ ਵਿੱਚ ਫ- ਕਰਵਾਉਣੀ ਹੈ ਵੀ ਹਾਂ ਵੀ ਕਿਸੇ ਸਾਡੇ ਭੈਣ ਭਰਾ ਨੂੰ ਡੇਂਗੂ ਮਲੇਰੀਆ ਤੋਂ ਬਚ ਜੇ ਕਿਸੇ ਨੂੰ ਕੋਈ ਦਿੱਕਤ।
ਹੂੰ ਹੂੰ ਨਹੀਂ ਨਹੀਂ, ਬਹੁਤ ਅੱਛੀ ਗੱਲ ਹੈ ਜੀ। ਆ ਆ ਜਿਹੜਾ ਹੈਗਾ ਆ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਆ ਜਿਹੜੀਆਂ, ਨੋ ਡਾਊਟ ਵੀ ਲੋਕਾਂ ਨੂੰ ਆ ਚੀਜ਼ਾਂ ਦਾ ਪਤਾ ਚੱਲਦਾ ਹੈ ਵੀ ਜਿਹੜਾ ਨਾ ਸਾਡਾ ਐਮਸੀ, ਸਾਡਾ ਜਿਹੜਾ ਬੰਦਾ ਹੀ ਚੁਣਿਆ, ਉਹ ਸਹੀ ਚੁਣਿਆ।
ਸਾਡੇ ਕਈ ਚੀਜ਼ਾਂ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ, ਮਜਬੂਰੀਆਂ ਇਹ ਬਣ ਜਾਂਦੀਆਂ ਨੇ ਵੀ ਹਾਂ ਵੀ ਸਾਡੇ ਕੋਲ ਜਿਹੜੀ ਪਾਵਰ ਸਾਨੂੰ ਚਾਹੀਦੀ ਪਰਮਾਤਮਾ ਵੱਲੋਂ, ਚਲੋ ਅਸੀਂ ਕਹਿੰਦੇ ਹਾਂ ਇਹ ਵੀ ਚਲੋ ਵਧੀਆ, ਜੋ ਚੀਜ਼ ਸਾਨੂੰ ਚਾਹੀਦੀ ਹੈ ਵੀ ਲੋਕ ਆਣ ਕੇ ਸਾਨੂੰ ਕੰਮ ਕਹਿੰਦੇ ਨੇ, ਪਰ ਸਾਡੇ ਕੋਲ ਕਈ ਚੀਜ਼ਾਂ ਹੁੰਦੀਆਂ ਸਾਡੇ ਕੋਲ ਉਨੀ ਪਾਵਰ ਹੀ ਨਹੀਂ ਹੁੰਦੀ ਅਸੀਂ ਕੰਮ ਕਰ ਸਕੀਏ।
ਹੂੰ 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 ਹੂੰ
ਪਰ ਜਦੋਂ ਅਸੀਂ ਅਗਲੇ ਦੇ ਸਾਡੇ ਕੋਲ ਚੱਲ ਕੇ ਆਂਦਾ, ਸਾਨੂੰ ਇੰਨੀ ਕੁ ਪਰੇਸ਼ਾਨਗੀ ਹੁੰਦੀ ਹੈ, ਯਾਰ ਸਾਡੇ ਕੋਲ ਬੰਦਾ ਆਇਆ, ਸਾਡੇ ਕੋਲ ਕੰਮ ਹੀ ਨਹੀਂ ਹੋ ਸਕਿਆ ਯਾਰ, ਕਈ ਕੰਮ ਇਹੋ ਜਿਹੇ ਸਾਡੇ ਰਹਿ ਜਾਂਦੇ।
ਹੋ ਜਾਂਦੇ ਹੋ ਜਾਂਦੇ ਜੀ, ਹੋ ਜਾਂਦੇ ਬਿਲਕੁਲ।
ਪਰ ਜਿਨ੍ਹਾਂ ਕੋਲੇ ਪਾਵਰਾਂ ਨੇ, ਜਿਨ੍ਹਾਂ ਕੋਲ ਸਿਸਟਮ ਹੈ, ਉਹ ਅੰਦਰ ਵੜ ਕੇ ਬੈਠੇ ਨੇ, ਉਹ ਜਲਦੀ ਕੀਤਾ ਨਹੀਂ ਜਲਦੀ ਜੇ ਉਹ ਕੰਮ ਕਰਨ ਤੇ ਸਾਡੀ ਲੋੜ ਹੀ ਨਾ ਪਵੇ।
ਹੂੰ ਹੂੰ ਚਲੋ ਆਹ ਤਾਂ ਜੀ ਪਰਮਾਤਮਾ ਦੇ ਕਰਮ ਨੇ, ਹਰ ਕੋਈ ਬੰਦਾ ਆਪਦਾ ਆਪਦਾ ਕਰਮ ਕਰੀ ਜਾਂਦਾ ਹੈ। ਤੁਹਾਨੂੰ ਜਿਹੜਾ ਹੈਗਾ ਪਰਮਾਤਮਾ ਨੇ ਡਿਊਟੀ ਲਾਈ ਏ, ਤੁਸੀਂ ਆਪਦੀ ਡਿਊਟੀ ਤਹਿ ਦਿਲੀ ਤੇ ਸੱਚੇ ਮਨ ਨਾਲ ਨਿਭਾ ਰਹੇ ਜੇ। ਤੁਹਾਡੇ ਵੱਲੋਂ ਇਹ ਇਹੀ ਇਹ ਤੁਹਾਡੇ ਲਈ ਸਮਰਪਣ ਹੈ ਤੁਹਾਡੀ ਡਿਊਟੀ ਲਈ। ਤੇ ਬਹੁਤ ਵਧੀਆ, ਬਹੁਤ ਅੱਛਾ ਲੱਗਾ ਜੀ, ਅੱਜ ਅਸੀਂ ਮਿਲੇ ਆ ਉਹਨਾਂ ਨਾਲ, ਬਹੁਤ ਵਧੀਆ, ਬਹੁਤ ਅ, ਜਿਹੜੀਆਂ ਗਹਿਰਾਈ ਦੀਆਂ ਗੱਲਾਂ ਹੋਈਆਂ ਤੇ ਅਸੀਂ ਉਹਨਾਂ ਨੂੰ ਇਸ ਗੱਲ ਲਈ ਧੰਨਵਾਦ ਕਰਾਂਗੇ। ਕੁਝ ਯੁਵਾ ਪੀੜ੍ਹੀ ਨੂੰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋ?
ਯੁਵਾ ਪੀੜ੍ਹੀ ਹੈ ਵੀ ਮੰਨ ਲਓ ਕੋਈ ਚੰਗੇ ਕੰਮ ਦੇ ਵਿੱਚ, ਜਿਵੇਂ ਮੰਨ ਲਓ ਹੁਣ ਕਬੱਡੀ ਕੱਪ ਅੱਜ ਕਰਾ ਰਹੇ ਹਾਂ ਅ, ਵਕੀਲਾਂ ਵਾਲੀ ਬਸਤੀ, ਵਕੀਲਾਂ ਵਾਲੀ ਬਸਤੀ ਜਿਹੜਾ ਮੇਰਾ ਦੋਸਤ ਬਣਿਆ ਗੁਰੂ ਪ੍ਰਵੇਸ਼ ਸਰਪੰਚ ਬਣਿਆ ਹੁਣ, ਉਹਨਾਂ ਨਾਲ ਰਲ ਕੇ ਵੀ ਕਰਵਾਇਆ।
ਹੂੰ ਹੂੰ ਠੀਕ ਹੈ। ਠੀਕ ਹੈ।
ਯੁਵਾ ਪੀੜ੍ਹੀ ਵਾਸਤੇ ਅਸੀਂ ਸਾਰਾ ਕਰ ਰਹੇ ਹਾਂ ਵੀ ਜਿਹੜਾ ਨਸ਼ੇ ਨਸ਼ਾ ਮੁਕਤ ਹੋਏ। ਬਾਕੀ ਕੋਈ ਚੀਜ਼ਾਂ ਇਹੋ ਜਿਹੀਆਂ ਸਾਡੇ ਵੱਸ ਨਹੀਂ ਹੈਗੀਆਂ ਜਿਹੜੀਆਂ ਅਸੀਂ ਮੰਨ ਲਓ ਚੀਜ਼ ਅੰਦਰ ਦੀ ਬੜੀ ਫਰਮਾਇਸ਼ ਹੈ ਵੀ ਹਾਂ ਵੀ ਬੜਾ ਅੰਦਰ ਜਿਵੇਂ ਵਲਵਲੇ ਉੱਠਦੇ ਨੇ, ਪਰ ਉਹਦੇ ਵਿੱਚ ਜਿਹੜੀ ਚੀਜ਼ ਹੈਗੀ ਹੈ ਵੀ ਸਾਡੇ ਵੱਸ ਨਹੀਂ। ਕਈ ਚੀਜ਼ਾਂ ਹੁੰਦੀਆਂ ਵੀ ਹਾਂ ਵੀ ਅਸੀਂ ਉਹ ਕਰਵਾ ਸਕੀਏ, ਸਾਡੀ ਪਹੁੰਚ ਤੋਂ ਬਾਹਰ ਹੁੰਦੀਆਂ ਨੇ, ਤੇ ਫਿਰ ਕਈ ਸਾਡੇ ਕੋਲ ਪਾਵਰਾਂ ਹੀ ਨਹੀਂ ਹੈਗੀਆਂ। ਫਿਰ ਕਹਿਣ ਦਾ ਮਤਲਬ ਸਾਡੇ ਕੋਲ ਕੁਝ ਹੋਵੇ ਤੇ ਅਸੀਂ ਯੁਵਾ ਪੀੜ੍ਹੀ ਨੂੰ, ਸਾਡਾ ਵੀ ਸ਼ੌਂਕ ਹੈ ਕਿਉਂਕਿ ਅਸੀਂ ਵੀ ਛੋਟੇ ਛੋਟੇ ਹੁੰਦਿਆਂ ਸਾਨੂੰ ਵੀ ਕਿਸੇ ਨੇ ਇਹ ਚੀਜ਼ ਸਿੱਖਿਆ 'ਚ ਸਾਡੇ ਘਰਦਿਆਂ ਨੇ ਵਾੜਿਆ, ਪਰ ਅਸੀਂ ਵੀ ਕੋਈ ਚੀਜ਼ਾਂ 'ਚ ਮੰਨ ਲਓ ਨਾਲ ਲੈ ਕੇ ਤੁਰੀਏ। ਉਹ ਵੀ ਸਾਡੇ ਭਰਾ ਵੀ ਨੇ, ਸਾਡੇ ਕਈ ਬੱਚੇ ਵੀ ਨੇ ਤੇ ਕਈ ਸਾਡੇ ਬਜ਼ੁਰਗ ਵੀ ਨੇ। ਅਸੀਂ ਹੱਥ ਜੋੜ ਕੇ ਇਹੀ ਕਹਾਂਗੇ ਵੀ ਯਾਰ ਇਹ ਜਿਹੜੀ ਚੀਜ਼ ਤੋਂ, ਪਰ ਆਪਦੀ ਕਈ ਚੀਜ਼ਾਂ ਤੋਂ ਮਜਬੂਰੀ ਬਣ ਜਾਂਦੀ, ਬਸ ਉਹਦੇ ਕਰਕੇ ਥੋੜਾ ਜਿਹਾ।
ਚਲੋ ਅਸੀਂ ਅਹ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਤੁਹਾਨੂੰ ਜਿਹੜੀ ਹੈਗੀਆਂ ਪਾਵਰਾਂ ਇੰਨੀਆਂ ਕੁ ਮਿਲ ਸਕਣ ਵੀ ਤੁਸੀਂ ਫਿਰੋਜ਼ਪੁਰ ਸ਼ਹਿਰ ਸ਼ਹਿਰ ਦਾ ਵੱਧ ਤੋਂ ਵੱਧ ਸੁਧਾਰ ਕਰ ਸਕੋ। ਫਿਰ ਤੁਸੀਂ ਤਾਂ ਤੁਹਾਡੇ ਮਨ ਦੇ ਵਿੱਚ ਕੀ ਹੁੰਦਾ ਪਲਾਨ ਹੈ?
ਪਲਾਨ ਅਸੀਂ ਮੰਨ ਲਓ ਸਾਨੂੰ ਸਾਡੇ ਸ਼ੁਰੂ ਤੋਂ ਮਾਪਿਆਂ ਨੇ, ਸਾਡੇ ਮਾਪਿਆਂ ਨੇ ਸ਼ੁਰੂ ਤੋਂ ਇੱਕੋ ਸਿੱਖਿਆ ਦਿੱਤੀ ਹੈ ਵੀ ਤੁਸੀਂ ਜੇ ਲੋਕ ਤੁਹਾਡੇ ਨਾਲ ਖੜਦੇ, ਤੁਸੀਂ ਲੋਕਾਂ ਨਾਲ ਖੜੋ।
ਹਾਂਜੀ, ਨਹੀਂ ਠੀਕ ਹੈ, ਬਿਲਕੁਲ।
ਹਾਂ, ਜੇ ਇਹ ਇਹ ਹੈਗਾ ਵੀ ਤੁਹਾਡੇ ਨਾਲ ਖੜਦੇ, ਜੇ ਤੁਸੀਂ ਤੁਹਾਡੇ ਜੇ ਪ੍ਰਮਾਤਮਾ ਨੇ ਤੁਹਾਡੀ ਡਿਊਟੀ ਲਾਈ ਹੈ ਤੇ ਤੁਸੀਂ ਡਿਊਟੀ ਨਿਭਾਓ।
ਹੂੰ।
ਪਰ ਸਾਡੇ ਕੋਲ ਡਿਊਟੀ ਵੀ ਛੋਟੀ ਹੈ ਵੀ ਮੰਨ ਲਓ ਜਿੱਡੀ ਕੁ ਡਿਊਟੀ ਅਸੀਂ ਉਨੀ ਕੁ ਡਿਊਟੀ ਕਰ ਰਹੇ ਹਾਂ। ਹਾਂ, ਓਡੀ ਕੁ ਡਿਊਟੀ ਕਰ ਰਹੇ ਹਾਂ।
ਨਹੀਂ ਠੀਕ ਹੈ, ਬਿਲਕੁਲ।
ਹਾਂ, ਜੇ ਕੋਈ ਪ੍ਰਮਾਤਮਾ ਵੱਲੋਂ ਕਿਤੇ ਹੋਏਗਾ, ਕਿਤੇ ਚਾਂਸ ਮਿਲੇਗਾ ਤੇ ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ।
ਚਲੋ ਅਸੀਂ ਤਾਂ ਸਾਡੇ ਵੱਲੋਂ ਤਾਂ ਹਮੇਸ਼ਾ ਹੀ ਤੁਹਾਨੂੰ ਬੈਸਟ ਵਿਸ਼ੇਸ ਰਹਿਣਗੀਆਂ ਵੀ ਪ੍ਰਮਾਤਮਾ ਤੁਹਾਨੂੰ ਆਪ ਲਈ ਡਿਊਟੀ ਲਗਾਵੇ ਲਗਾਵੇ, ਰੱਬ ਤਰੱਕੀ ਦੇਵੇ ਤੇ ਤੁਸੀਂ ਫਿਰੋਜ਼ਪੁਰ ਸ਼ਹਿਰ ਦਾ ਵੱਧ ਤੋਂ ਵੱਧ ਸੁਧਾਰ ਕਰ ਸਕੋ।
ਬਿਲਕੁਲ, ਅਸੀਂ ਸਾਨੂੰ ਸ਼ੌਂਕ ਵੀ ਹੈ, ਅਸੀਂ ਸਾਨੂੰ ਇਹ ਹੈ ਵੀ ਅਸੀਂ ਜੇ ਪਰਮਾਤਮਾ ਕਰੇ, ਸਾਡਾ ਇਹ ਨਹੀਂ ਹੈਗਾ ਵੀ ਆ ਵੀ ਅਸੀਂ ਆਪਣੇ ਘਰ ਬਾਰੇ, ਸਾਨੂੰ ਇਹੀ ਹੈ ਵੀ ਹਾਂ ਵੀ ਸਾਨੂੰ ਅੱਗੇ ਕਾਫੀ ਸਾਡੇ ਤੇ ਹਨੇਰੀਆਂ ਵੀ ਚੱਲੀਆਂ, ਤੂਫਾਨ ਵੀ ਸਾਡੇ ਆਏ, ਵੀ ਹਾਂ ਵੀ ਸਾਡਾ ਕਾਫੀ ਮੈਂ ਘਰੋਂ ਵੀ ਘਰੋਂ ਬੇਘਰ ਮੈਂ ਰਿਹਾ। ਬਾਕੀ ਇਹ ਹੈਗਾ ਵੀ ਜਿਹੜੀ ਇਹ ਮੈਨੂੰ ਅਸੀਸਾਂ ਲੋਕਾਂ ਦੀਆਂ ਮੇਰੇ ਨਾਲ ਸੀ ਤੇ ਉਹ ਅਸੀਸਾਂ ਨੇ ਮੈਨੂੰ ਬਚਾਇਆ ਤੇ ਮੈਂ ਅਸੀਸਾਂ ਅੱਜ
ਤੁਸੀਂ ਆਪਦੇ ਵਾਰਡ ਵਾ- ਵਾਲਿਆਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਉਹਨਾਂ ਉਹਨਾਂ ਦਾ ਤਾਂ ਵੈਸੇ ਦਿਲੀ ਅਸੀਂ ਧੰਨਵਾਦ ਕਰਦੇ ਰਹਿੰਦੇ ਆ ਵੀ ਇਹ ਹੈਗਾ ਬੱਚੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਬਿਠਾਇਆ।
ਠੀਕ ਹੈ,
ਹਾਂ, ਵੀ ਅਸੀਂ ਤਾਂ ਇਹ ਵੀ ਉਹਨਾਂ ਨੂੰ ਕਹਿੰਦੇ ਆ ਵੀ ਜਦੋਂ ਮਰਜ਼ੀ ਤੁਹਾਡੇ ਵਾਸਤੇ ਸਾਡੇ ਘਰ ਦੇ ਚੌਵੀ ਘੰਟੇ ਦਰਵਾਜ਼ੇ ਖੁੱਲੇ ਨੇ, ਜਦੋਂ ਮਰਜ਼ੀ ਆਣ ਕੇ ਤੁਸੀਂ ਆਓ, ਤੁਹਾਨੂੰ ਕੋਈ ਰੋਕ ਨਹੀਂ। ਵੀ ਹਾਂ ਵੀ ਇਹ ਨਹੀਂ ਉਹ ਤੁਹਾਨੂੰ ਕਹੇਗਾ ਕੋਈ ਵੀ ਉਹ ਘਰ ਨਹੀਂ ਹੈਗਾ, ਸਾਡੇ ਘਰ ਦੇ ਜੇ ਚਾਰ ਜੀ ਤੇ ਚਾਰੇ ਉਹਨਾਂ ਵਾਸਤੇ ਹਾਜ਼ਰ ਬੈਠੇ ਨੇ।
ਠੀਕ ਹੈ। ਅੱਜ ਹੀ ਅ, ਅੱਜ ਤੁਹਾਨੂੰ ਜਿਹੜੀ ਸ਼ਖਸੀਅਤ ਨਾਲ ਮਿਲਾਇਆ ਹੈ, ਆ ਵਾਰਡ ਦੇ ਵਿੱਚ ਮਿਊਨਿਸਪਲ ਕੌਂਸਲ ਦਾ ਵਰਕ ਕਰ ਰਹੇ ਸੀ ਤੇ ਬਹੁਤ ਵਧੀਆ ਤੇ ਅੱਛੇ ਢੰਗ ਨਾਲ ਆਪਦਾ ਜਿਹੜਾ ਕਾਰਗੁਜ਼ਾਰੀ ਨੂੰ ਨਿਭਾ ਰਹੇ ਨੇ। ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ ਜਿਹੜਾ ਜਿਹੜਾ ਇਹਨਾਂ ਸਾਨੂੰ ਟਾਈਮ ਦਿੱਤਾ। ਠੀਕ ਹੈ ਜੀ ਸਰ, thank you ਜੀ, ਸ਼ੁਕਰੀਆ।